ਕੀ ਨਾਮ ਹੈ ਇਹਦਾ, ਨਾਂ ਕੀ ਸੀ? ਪ੍ਰਗਟ।
ਪ੍ਰਗਟ।
ਚੋਲ ਫੜਾ, ਚੋਲ ਦੇ।
ਬਈ ਕੜੀ ਲਾ ਦਿਓ, ਕੜੀ। ਇਹ 1500 ਰੁਪਏ।
ਕੋਈ ਨਹੀਂ, ਕੋਈ ਨਹੀਂ, ਜਾਨ ਥੋੜਾ ਉਹ ਡਾਲਾ ਲਿਆਓ ਉਧਰੋਂ।
ਟਪਾ ਦੋ, ਉਧਰ ਟਪਾ ਦੋ। ਸਾਈਡਾਂ ਹਿਲਾ ਲਓ ਜੀ, ਸਾਈਡਾਂ।
ਥੋੜਾ ਟੋਕ ਕੇ ਦੇਖਦਾ।
ਹਾਂ, ਟੋਕ ਕੇ ਸਾਈਡਾਂ ਤੇ।
ਉਹ ਰਿੰਕਾ ਕਿੱਥੇ ਆ?
ਨਹੀਂ ਨਹੀਂ, ਅੱਜ ਹੀ ਲੰਘਣਾ ਸੀ, ਉਹਨੂੰ ਪਤਾ ਲੱਗ ਗਿਆ ਵੀ ਆਉਣਗੇ।
ਕੀ ਨਾਮ ਹੈ ਇਹਦਾ, ਨਾਂ ਕੀ ਸੀ? ਪ੍ਰਗਟ।
ਪ੍ਰਗਟ।
ਪੰਜੇ ਅਸਲ 'ਚ ਨਾ ਪਿੱਛੇ ਅੱਪ ਕਰਕੇ ਥੋੜੇ ਉੱਪਰ ਪੂਛ ਦੇ ਨਾਲ ਬੰਨੇ ਜਾਣ ਤਾਂ ਵਧੀਆ।
ਰੱਸਾ ਖੋਲ ਲੈਂਦੇ ਜੀ।
ਲੈ ਚੁੱਕ।
ਬਚਾ ਕੇ, ਬਚਾ ਕੇ, ਬਚਾ ਕੇ।
ਆਰਾਮ ਨਾਲ ਵਿੱਚ ਤਾਂ
ਪਰਾਂ ਖੜ ਜਾ। ਚਾਬੀ ਕਾਹਦੇ ਆ?
ਲਓ ਜੀ।
ਅਸਲ 'ਚ ਨਾ ਇਹਦੇ ਜੀ ਪੰਜੇ ਨਾ ਪੈਰ ਆ ਗੰਢ ਮਾਰ ਦੇ।
ਹਾਂਜੀ।
ਫੇਰ ਇਹ ਹਿਲਦਾ ਨਹੀਂ।
ਨਹੀਂ, ਕੋਈ ਨਹੀਂ, ਕਿੱਧਰ ਜਾਂਦਾ?
ਕੱਟ ਲਓ ਇੱਥੋਂ, ਕੱਟ ਲਓ ਬਾਹਲੀ।
ਵੇਖ ਲਿਆ, ਕੋਈ ਨਹੀਂ।
ਚਾਹੀਦੀ ਤੇ ਕੱਢ ਦੋ।
ਕਰੀਏ।
ਕਰੀਏ।
ਹਾਂਜੀ, ਕੀ ਨਾਮ ਕੀ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਕੰਵਰਪਾਲ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਤੇ ਮੇਰਾ ਪਿੰਡ ਜੀ ਧੌਲਾ ਕਿੰਗਰਾ ਜੀ। ਤੇ ਇੱਥੇ ਪਿਛਲੇ ਕਾਫੀ ਦਿਨਾਂ ਤੋਂ ਨਾ ਜੀ ਜਿਹੜਾ ਲਾਲ ਬਾਈ ਰਜਵਾਹਾ ਹੈ, ਇਸ ਦੇ ਅਸੀਂ ਹਿੱਸੇਦਾਰ ਹਾਂ। ਠੀਕ ਹੈ ਜੀ। ਇਸ ਰਜਵਾਹੇ ਦੇ ਵਿੱਚ ਪਿਛਲੇ ਦਿਨਾਂ ਤੋਂ 7-8 ਫੁੱਟ ਦਾ ਇੱਕ ਘੜਿਆਲ ਦੇਖਿਆ ਗਿਆ, ਜਿਸ ਨੂੰ ਵੱਖ-ਵੱਖ ਲੋਕਾਂ ਵੱਲੋਂ ਥੋੜ੍ਹੇ-ਥੋੜ੍ਹੇ ਟਾਈਮ ਬਾਅਦ ਦੇਖਿਆ ਜਾ ਰਿਹਾ ਹੈ।
ਤੇ ਇਸ ਨੂੰ ਫੜਨ ਜਾਂ ਰੈਸਕਿਊ ਕਰਨ ਲਈ ਅਸੀਂ ਪ੍ਰਗਟ ਸਿੰਘ ਸੰਧੂ ਵਰਗਿਆਂ ਨਾਲ ਥੋੜਾ ਸੰਪਰਕ ਬਣਾਇਆ ਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਇਹਨਾਂ ਨੂੰ ਰੈਸਕਿਊ ਕਰਕੇ ਇੱਥੋਂ ਲਿਜਾਇਆ ਜਾਵੇ ਤਾਂ ਕਿ ਇੱਥੇ ਕਿਸੇ ਤਰੀਕੇ ਦਾ ਕੋਈ ਮਾਲੀ ਜਾਂ ਜਾਨੀ ਨੁਕਸਾਨ ਨਾ ਹੋ ਸਕੇ।
ਆਸੇ ਪਾਸੇ ਖੇਤ ਖੂਤ ਹੈ, ਫਿਰ ਉਹ ਵੀ ਡਰ ਲੱਗਦਾ ਹੋਊ।
ਹਾਂਜੀ ਹਾਂਜੀ, ਕਿਉਂਕਿ ਹੁਣ ਆਪਾਂ ਮੋਗਾ ਛੱਡਣਾ ਹੈ, ਬੰਦ ਕਰਨਾ ਹੈ, ਤੇ ਇਹਦੇ ਲਈ ਆਪਾਂ ਨੂੰ ਪਾਣੀ ਚ ਉਤਰਨਾ ਪੈਂਦਾ ਜੀ। ਤਾਂ ਹੋ ਸਕਦਾ ਨੁਕਸਾਨ।
ਅੱਛਾ, ਪ੍ਰਗਟ ਸਿੰਘ ਨਾਲ ਸੰਪਰਕ ਕਿਵੇਂ ਹੋਇਆ ਤੁਹਾਡਾ ਜੇ ਗੱਲ ਕੀਤੀ?
ਅਸੀਂ ਇਹਨਾਂ ਦੇ ਇੰਸਟਾਗ੍ਰਾਮ ਤੇ ਵੀਡੀਓਜ਼ ਦੇਖਦੇ ਰਹਿੰਦੇ ਹਾਂ ਜੀ, ਹਨਾ, ਵੀ ਇਹ ਜਿਹੜੇ ਮਤਲਬ ਨਹਿਰਾਂ ਦੇ ਵਿੱਚ ਕੋਈ ਹਾਦਸਾ ਹੋ ਜਾਂਦਾ, ਲਾਸ਼ਾਂ ਵਗੈਰਾ ਕੱਢਦੇ ਰਹਿੰਦੇ ਜਾਂ ਘੜਿਆਲ ਜਾਂ ਹੋਰ ਮਗਰਮੱਛ ਫੜਦੇ ਰਹਿੰਦੇ ਆ। ਤਾਂ ਅਸੀਂ ਉੱਥੋਂ ਇਹਨਾਂ ਦੀ ਵੀਡੀਓ ਦੇਖੀ ਤੇ ਅਸੀਂ ਇਹਨਾਂ ਨਾਲ ਸੰਪਰਕ ਬਣਾਇਆ ਤੇ ਇਹ ਕਹਿੰਦੇ
ਜਿਸ ਤਰ੍ਹਾਂ ਬਈ ਇਹ ਰਸਤਾ ਵੀ ਆਉਣ ਜਾਣ ਵਾਸਤੇ ਤੁਹਾਡੇ ਪਿੰਡਾਂ ਨੂੰ ਹੈ ਨਾ ਰਸਤੇ 'ਚ
ਹਾਂਜੀ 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 ਹਾਂਜੀ
ਹਾਂਜੀ ਹਾਂਜੀ,
ਜਾਣ ਲੱਗੇ ਕਿੰਨਾ ਕੁ ਡਰ ਜਾਂ ਕੋਈ ਇਸ ਤਰ੍ਹਾਂ ਮਾਹੌਲ ਹੈ ਜੀ?
ਨਹੀਂ, ਡਰ ਤਾਂ ਹੈ, ਚਲੋ ਵੱਖਰੀ ਗੱਲ ਆ ਜੀ ਇੱਕ ਡਰ ਦਾ ਤਾਂ ਨਾ, ਪਰ ਇੰਨਾ ਜੀ ਚਲੋ ਇੱਕ ਇਹ ਬਹੁਤ ਘੱਟ ਗਿਣਤੀ 'ਚ ਪਾਏ ਜਾਂਦੇ ਘੜਿਆਲ ਆ ਜੀ।
ਪੂਰਾ ਹੀ ਹੈ ਜੀ।
ਹੋ ਸਕਦਾ ਆਪਾਂ ਇਨਸਾਨ ਤੋਂ ਉੱਪਰ ਕੋਈ ਨਹੀਂ, ਹੋ ਸਕਦਾ 4 ਦਿਨ ਇਕੱਠੇ ਹੋ ਕੇ ਲੋਕ ਇਹਨੂੰ ਮਾਰ ਵੀ ਸਕਦੇ ਸੀ, ਤੇ ਆਪਾਂ ਕਿਸੇ ਨੂੰ ਮਾਰਨ ਦਾ ਸਿਧਾਂਤ ਹੈ ਨਹੀਂਗਾ ਜੀ ਆਪਣਾ, ਵੀ ਜੀਓ ਤੇ ਜਿਉਣ ਦਿਓ, ਤੇ ਇਹਨੂੰ ਰੈਸਕਿਊ ਕਰਕੇ ਤਾਂ ਜੋ ਬਚਾਇਆ ਜਾ ਸਕੇ।
ਕਿੰਨੇ ਕੁ ਫੁੱਟ ਦਾ ਹੈਗਾ ਇਹ?
ਇਹ ਹੈਗਾ ਜੀ 8 ਫੁੱਟ ਦਾ।
ਕਿੰਨੇ ਦਿਨ ਹੋ ਗਏ ਦੇਖਦੇ ਨੂੰ ਤੁਸੀਂ ਰੈਗੂਲਰ?
ਇੱਥੇ ਘੱਟੋ ਘੱਟ ਜੀ 2 ਮਹੀਨਿਆਂ ਦੇ ਆਸੇ-ਪਾਸੇ ਸਮਾਂ ਹੋ ਗਿਆ ਇਹਨੂੰ ਇੱਥੇ ਫਿਰਦੇ ਨੂੰ।
ਕੋਈ ਨੁਕਸਾਨ ਵੀ ਪਹੁੰਚਾਇਆ ਕਿਸੇ ਨੂੰ?
ਇਹ ਨੁਕਸਾਨ ਹਜੇ ਤੱਕ ਕਿਸੇ ਨੂੰ ਨਹੀਂ ਪਹੁੰਚਾਇਆ।
ਅੱਛਾ, ਕੰਮ ਕਰਨ ਤੇ ਵੀ ਦਿੱਕਤ ਆਉਂਦੀ ਹੋਊਗੀ ਖੇਤਾਂ ਖੂਤਾਂ 'ਚ?
ਦਿੱਕਤ ਹੈਗੀ ਹੈ ਜੀ ਬਿਲਕੁਲ, ਕਿਉਂਕਿ ਇੱਕ ਤਾਂ ਜਿਸ ਚੀਜ਼ ਨੂੰ ਨੌਲੇਜ ਹੋਊਗੀ ਉਹ ਬੰਦਾ ਤਾਂ ਇਸ ਤੋਂ ਘੱਟ ਡਰੂਗਾ ਜੀ, ਕਿਉਂਕਿ ਆਪਾਂ ਨੂੰ ਪਤਾ ਵੀ ਆਪਾਂ ਇਹ ਤੋਂ ਸੇਫ ਦੂਰੀ ਤੇ ਰਵਾਂਗੇ ਤਾਂ ਆਪਣਾ ਨੁਕਸਾਨ ਨਹੀਂ ਕਰਦਾ।
ਡਰ
ਕਈ ਵਾਰੀ ਕੋਈ ਅਚਾਨਕ ਕੋਈ ਬੰਦਾ ਕੰਮ ਕਰ ਰਿਹਾ ਜਾਂ ਆਪਣੀ ਲੇਬਰ ਹੈ, ਉਹ ਇਸ ਗੱਲ ਤੋਂ ਡਰਦੇ ਆ, ਕੰਮ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਇਹ ਹੁੰਦਾ।
ਅੱਛਾ, ਅੱਜ ਦੇਖਿਆ ਗਿਆ ਹੈਗਾ ਅੱਜ? ਜਾਂ
ਅੱਜ ਨਹੀਂ ਹਾਲੇ ਤੱਕ ਦੇਖਿਆ ਗਿਆ, ਕਿਉਂਕਿ ਧੁੱਪ 'ਚ ਜ਼ਿਆਦਾ ਦਿਖਦਾ ਨਾ, ਤੇ ਇਹਨੂੰ ਪਿਛਲੇ ਦਿਨਾਂ ਦੇ ਵਿੱਚ ਉਹ ਧੁੱਪੇ ਆਮ ਨਾਰਮਲ ਲੋਕਾਂ ਵੱਲੋਂ ਦੇਖਿਆ ਗਿਆ ਤੇ ਉਹ ਪਾਣੀ 'ਚੋਂ ਬਾਹਰ ਆ ਜਾਂਦਾ, ਫਿਰ ਅੰਦਰ ਜਾ ਵੜਦਾ।
ਅੱਛਾ, ਹੁਣ ਇਹ ਜਿਹੜਾ ਪਾਣੀ ਦਾ ਬਹਾਵ ਘੱਟ ਕੀਤਾ ਗਿਆ ਕਿ ਪਹਿਲਾਂ ਵੱਧ ਸੀਗਾ ਇਹਦਾ?
ਇਹ ਨਾ ਜੀ ਪਾਣੀ ਤਾਂ ਬਹੁਤ ਚੱਲੀ ਜਾਂਦਾ ਸੀ ਪਹਿਲਾਂ ਤੇ, ਪਰ ਅਸੀਂ ਨਹਿਰੀ ਮਹਿਕਮੇ ਨਾਲ ਸੰਪਰਕ ਬਣਾਇਆ, ਜੇਈ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਐਕਸੀਅਨ ਨੂੰ ਅਸੀਂ ਐਪਲੀਕੇਸ਼ਨ ਲਿਖ ਕੇ ਦਿੱਤੀ ਹੈ ਤੇ ਉਹਨਾਂ ਨੇ ਮਾਰਕ ਕਰਨ ਤੋਂ ਬਾਅਦ ਇਹ ਪਾਣੀ ਘਟਾਇਆ ਗਿਆ ਤੇ ਬਿਲਕੁਲ ਬੰਦ ਕੀਤਾ ਗਿਆ।
ਕੋਈ ਮਹਿਕਮੇ ਵੱਲੋਂ ਵੀ ਆਇਆ ਕੋਈ ਜੀ ਕੋਈ?
ਕੀ ਸਰਕਾਰ, ਮਹਿਕ ਪ੍ਰਸ਼ਾਸਨ ਵੱਲੋਂ?
ਮਹਿਕਮੇ ਵੱਲੋਂ ਅਸੀਂ ਸੰਪਰਕ ਕੀਤਾ ਸੀ, ਕਿਉਂਕਿ ਉਹਨਾਂ ਨੇ ਐਡੀ ਕੋਈ ਤਰਜੀਹ ਨਹੀਂ ਦਿੱਤੀ, ਤਾਂ ਕਰਕੇ ਹੀ ਸਾਨੂੰ ਪ੍ਰਗਟ ਸਿੰਘ ਨੂੰ ਬੁਲਾਉਣਾ ਪਿਆ।
ਅੱਛਾ, ਕਿਵੇਂ ਦੇਖਦੇ ਹੋ, ਕੁਰੂਕਸ਼ੇਤਰ ਤੋਂ ਇੰਨੀ ਦੂਰੋਂ ਆਏ ਨੇਗੇ?
ਮੈਂ ਤਾਂ ਬਹੁਤ ਜ਼ਿਆਦਾ ਸ਼ਲਾਘਾ ਕਰਦੇ, ਸਾਰੇ ਪਿੰਡ ਵਾਸੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਅੱਜ ਸਾਨੂੰ ਵੀ ਨੁਕਸਾਨ ਤੋਂ ਬਚਾਉਣਗੇ ਤੇ ਇੱਕ ਜੀਵ ਦੀ ਵੀ ਜਾਨ ਬਚ ਜਾਣੀ।
ਠੀਕ ਹੈ।
ਹਾਂਜੀ।
ਦੋ ਕੰਮ।
ਹਾਂਜੀ, ਕੀ ਨਾਮ ਕੀ ਤੁਹਾਡੇ?
ਆਖਰੀ ਉਮੀਦ ਫਾਊਂਡੇਸ਼ਨ, ਗੋਤਾਖੋਰ ਪ੍ਰਗਟ ਸਿੰਘ, ਆਨਲਾਈਨ ਫ੍ਰੀ ਸੇਵਾ, ਹਰਿਆਣਾ ਕੁਰੂਕਸ਼ੇਤਰ। ਔਰ 10 ਦਿਨਾਂ ਤੋਂ ਮੇਰੇ ਕੋਲ ਇਸ ਪਿੰਡ ਤੋਂ ਵੀਡੀਓ ਕਾਲ ਕੀਤੀ ਜਾ ਰਹੀਆਂ ਸਨ ਕਿ ਇੱਕ ਬਹੁਤ ਵੱਡਾ ਘੜਿਆਲ ਹੈ 7 ਫੁੱਟ ਦੇ ਆਸ-ਪਾਸ ਦਾ, ਭਾਜੀ ਤੁਸੀਂ ਆਓ ਰੈਸਕਿਊ ਕਰੋ। ਇਹਨਾਂ ਨੇ ਮਹਿਕਮੇ ਨਾਲ ਗੱਲ ਕੀਤੀ, ਲੇਕਿਨ ਮਹਿਕਮੇ ਨੇ ਇਹਨਾਂ ਦੀ ਮਦਦ ਨਹੀਂ ਕੀਤੀ। ਸੋ ਅੱਜ ਆਪਣੀ ਟੀਮ ਦੇ 6 ਮੈਂਬਰ ਲੈ ਕੇ ਇੱਥੇ ਮੈਂ ਪਹੁੰਚਿਆ ਸਰ। 2 ਘੰਟਿਆਂ 'ਚ ਅਸੀਂ ਇਸ ਖੁੰਖਾਰ ਕ੍ਰੋਕੋਡਾਈਲ ਨੂੰ, ਘੜਿਆਲ ਨੂੰ ਰੈਸਕਿਊ ਕਰ ਲਿਆ। ਮਹਿਕਮੇ ਦੇ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ, ਜਿਵੇਂ ਮਹਿਕਮਾ ਇੱਥੇ ਪਹੁੰਚੇਗਾ ਉਹਨਾਂ ਦੇ ਹਵਾਲੇ ਅਸੀਂ ਕਰ ਦਿਆਂਗੇ
ਤੁਸੀਂ ਸਰ ਕਿਸ ਮਕਸਦ ਲਈ ਆਏ ਹੋ? ਜੇ ਗੱਲ ਕੀਤੀ ਜਾਵੇ, ਤੁਸੀਂ ਆਪ ਦਾ ਪਰਸਨਲ ਗੱਡੀ ਲੈ ਕੇ ਆਏ ਹੋ, ਤੇਲ ਵੀ ਲੈ ਕੇ ਆਏ ਹੋ, ਕੀ ਕਿਸ ਤਰ੍ਹਾਂ ਦੇਖਦੇ ਹੋ?
ਜੀ।
ਲੋਕ ਕਾਫੀ ਟਾਈਮ ਤੋਂ ਪਰੇਸ਼ਾਨ ਸੀਗੇ, ਤੁਸੀਂ ਪਹਿਲੇ ਫੋਨ ਤੇ ਆਏ ਹੋ, ਪ੍ਰਸ਼ਾਸਨ ਦਾ ਕੋਈ ਕਰਮਚਾਰੀ ਨਹੀਂ ਆਇਆ, ਕੋਈ ਅਧਿਕਾਰੀ ਨਹੀਂ ਆਇਆ, ਤੁਸੀਂ ਸਿੱਖ ਕਿੱਥੋਂ ਲਿੱਤੀ ਹੈ ਗੱਲ?
ਭਾਜੀ, ਮੈਂ 24 ਸਾਲਾਂ ਤੋਂ ਇਹ ਇਨਸਾਨੀਅਤ ਦੀ ਫ੍ਰੀ ਆਫ ਕੋਸਟ ਸੇਵਾ ਨਿਭਾ ਰਿਹਾ। ਅੱਜ ਵੀ ਆਪਣੇ ਪੱਲੋਂ 10-20 ਹਜ਼ਾਰ ਰੁਪਇਆ ਲਾ ਕੇ ਸਿਰਫ ਇਸ ਕਰਕੇ ਆਇਆ ਕਿ 2 ਮਹੀਨੇ ਤੋਂ ਇਸ ਏਰੀਏ ਦੇ ਜ਼ਿਮੀਂਦਾਰ ਵੀਰ, ਕਿਸਾਨ ਵੀਰ ਡਰ ਦੇ ਮਾਹੌਲ 'ਚ ਸਨ, ਖੌਫ ਸੀ, ਬੱਚੇ ਨਹਾਉਂਦੇ ਹਨ, ਨਿੱਕੇ ਨਿੱਕੇ ਬੱਚੇ ਆਪਣੇ ਜੋ ਡੈਡੀ, ਚਾਚੇ, ਤਾਏ ਉਹਨਾਂ ਦੇ ਮਗਰ ਚਾਹ ਪਾਣੀ ਵੀ ਲੈ ਕੇ ਸਰ ਰਜਵਾਹੇ ਤੋਂ ਨਿਕਲਦੇ ਸਨ। ਸਾਰਿਆਂ ਦੇ ਅੰਦਰ ਇੱਕ ਖੌਫ ਬਣਿਆ ਹੋਇਆ ਸੀ। ਉਸ ਖੌਫ ਨੂੰ ਵੇਖਦੇ ਹੋਏ ਮੈਂ ਆਪਣੀ ਸਿਰ ਧੜ ਦੀ ਬਾਜੀ ਲਾ ਕੇ, ਆਪਣੀ ਟੀਮ ਲੈ ਕੇ, ਆਪਣਾ ਪੱਲਾ ਖਰਚਾ ਕਰਕੇ ਇਹਨਾਂ ਲੋਕਾਂ ਦੀ ਮਦਦ ਕਰਨ ਆਇਆ ਔਰ ਉਹਦੇ ਵਿੱਚ ਮੈਂ ਕਾਮਯਾਬ ਵੀ ਹੋਇਆ ਔਰ ਇਹਨੂੰ ਫੜ ਵੀ ਲਿਆ।
ਸੇਵਾ ਹੀ ਕਰ ਰਹੇ ਹੋ ਲਗਾਤਾਰ?
ਬਿਲਕੁਲ ਫ੍ਰੀ ਆਫ ਕੋਸਟ ਸੇਵਾ ਭਾਜੀ।
ਹੋਰ ਕੋਈ ਸਾਈਡ ਬਿਜ਼ਨਸ ਤੁਹਾਡਾ?
ਕੋਈ ਬਿਜ਼ਨਸ ਨਹੀਂ, ਬਸ ਇਹੀ ਅਪੀਲ ਹੈ, 972993 34991, 9729374991 ਮੇਰਾ ਨੰਬਰ ਹੈ। ਤੁਸੀਂ ਜੁੜ ਕੇ ਸਹਿਯੋਗ ਸੇਵਾ ਕਰ ਸਕਦੇ ਹੋ।
ਅੱਛਾ ਸਰ, ਇਹਦਾ weight ਤੇ ਇਹਦੀ ਲੰਬਾਈ ਕਿੰਨੀ?
ਇਹਦਾ 7 ਫੁੱਟ ਦੇ ਆਸ-ਪਾਸ ਲੰਬਾਈ ਹੈ ਔਰ ਕੁਇੰਟਲ ਦੇ ਆਸ-ਪਾਸ ਇਹਦਾ weight ਹੈ।
ਕਿੰਨਾ ਘੰਟੇ ਹੋ ਗਏ ਇਹਨੂੰ?
2 ਘੰਟੇ ਦੇ ਰੈਸਕਿਊ ਦੌਰਾਨ ਇਹਨੂੰ ਫੜ ਲਿਆ।
ਠੀਕ।
ਫੇਰ ਹੀ ਰੋਕ ਲਿਆ।